ਹਾਂਜੀ, ਇੱਧਰ ਆਪਾਂ ਆਲੂ ਛਿਲਦੇ ਪਏ ਆ ਤੇ ਆਲੂ ਛਿੱਲ ਲੈਣੇ ਆਪਾਂ, ਠੰਡੇ ਹੋ ਜਾਣਗੇ ਜਦੋਂ ਛਿੱਲ ਕੇ, ਤੇ ਇਹਨਾਂ ਨੂੰ ਆਪਾਂ ਮੈਸ਼ ਕਰਾਂਗੇ ਬਾਅਦ ਚੋਂ। ਤੇ ਫਿਰ ਅੱਗੇ ਸਾਰੀ ਆਪਣੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਆ ਤੇ ਤੁਸੀਂ ਜ਼ਰੂਰ ਬਣਾ ਕੇ ਟਰਾਈ ਕਰਿਓ ਘਰੇ। ਬਹੁਤ ਹੀ ਜ਼ਿਆਦਾ ਸੌਖੀ ਵੀ ਹੈ ਰੈਸਪੀ ਤੇ ਸਵਾਦ ਵੀ ਬਹੁਤ ਬਣਦੀ ਆ, ਬੱਚਿਆਂ ਨੂੰ ਬਹੁਤ ਪਸੰਦ ਆਉਂਦੀ ਹੈ।
ਤੇ ਗਾਇਸ, ਇੱਥੇ ਆਪਾਂ ਆਲੂ ਛਿੱਲ ਲਏ ਸਾਰੇ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਮੈਸ਼ ਕਰਾਂਗੇ, ਫਿਰ ਤੁਹਾਨੂੰ ਦਿਖਾਉਂਦੇ ਹਾਂ।
ਹਾਂਜੀ, ਹੁਣ ਆਪਾਂ ਆਲੂਆਂ ਨੂੰ ਮੈਸ਼ ਕਰ ਲੈਣਾ ਵਾ। ਇੱਕ ਇੱਕ ਕਰਕੇ ਆਪਾਂ ਸਾਰੇ ਆਲੂ ਮੈਸ਼ ਕਰ ਲਾਂਗੇ ਆਪਣੇ। ਆਲੂਆਂ ਨੂੰ ਮੈਸ਼ ਕਰਨ ਤੋਂ ਬਾਅਦ ਚੋਂ ਤੁਹਾਨੂੰ ਦਿਖਾਉਂਦੇ ਕਿਹੜੇ ਕਿਹੜੇ ਮਸਾਲੇ ਵਿੱਚ ਪੈਂਦੇ ਆ। ਹਾਂਜੀ, ਆਲੂ ਆਪਣੇ ਮੈਸ਼ ਹੋ ਚੁੱਕੇ ਆ। ਤੇ ਹਾਂਜੀ, ਹੁਣ ਆਪਾਂ ਪਿਆਜ਼ਾਂ ਨੂੰ ਕਰ ਲਾਂਗੇ।
ਤੇ ਗਾਇਸ, ਇੱਥੇ ਆਪਾਂ ਨਾ ਹੁਣ ਬ੍ਰੈਡਾਂ ਦੇ ਜਿਹੜੇ ਕਰੰਬਸ ਹੁੰਦੇ ਆ ਆਪਣੇ ਸਾਈਡ ਵਾਲੇ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕੱਟ ਕੇ ਫਿਰ ਆਪਾਂ ਉਹਨਾਂ ਨੂੰ ਕਰ ਲਾਂਗੇ ਗ੍ਰਾਈਂਡ, ਫਿਰ ਤੁਹਾਨੂੰ ਆਪਾਂ ਦਿਖਾਉਂਦੇ ਆ। ਤੇ ਗਾਇਸ, ਆਪਾਂ ਪਿਆਜ਼ ਤੇ ਹਰੀਆਂ ਮਿਰਚਾਂ ਚੰਗੀ ਤਰ੍ਹਾਂ ਚੋਪ ਕਰ ਲਿਆ ਵਾ। ਤੇ ਗਾਇਸ, ਆਪਾਂ ਬ੍ਰੈਡਾਂ ਨੂੰ ਗੋਲ ਗੋਲ ਸ਼ੇਪ 'ਚ ਇੱਦਾਂ ਇੱਦਾਂ ਕੱਟ ਲਾਂਗੇ। ਆਪਾਂ ਗਾਇਸ ਸਾਰੇ ਇਦਾਂ ਹੀ ਕੱਟ ਲਾਂਗੇ, ਫਿਰ ਤੁਹਾਨੂੰ ਦਿਖਾਉਂਦੇ ਆ ਆਪਾਂ। ਤੇ ਗਾਇਸ, ਹੁਣ ਆਪਾਂ ਜਿਹੜੇ ਆਪਣੇ ਕਰੰਬਸ ਹੋਏ ਸੀਗੇ, ਇੱਥੇ ਆਹ ਵਾਲੇ ਇੰਨੇ ਕੁ ਬਾਕੀ ਆ। ਜਿਹੜੇ ਆ ਕਰੰਬਸ ਹੋਏ ਸੀ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਗ੍ਰਾਈਂਡ। ਢੱਕਣ ਲਾ ਦਿੰਦੇ ਆ ਉੱਪਰ ਆਪਾਂ। ਤੇ ਹੁਣ ਗਾਇਸ, ਆਪਾਂ ਇਹਨਾਂ ਨੂੰ ਕਰ ਲਾਂਗੇ ਗ੍ਰਾਈਂਡ। ਇੱਥੇ ਆਪਾਂ ਜਿਹੜੇ ਬ੍ਰੈਡ ਸੀਗੇ, ਉਹ ਆਪਾਂ ਕੱਟ ਲਏ ਆ ਸਾਰੇ। ਤੇ ਗਾਇਸ, ਆਪਾਂ ਇੱਧਰ ਆਹ ਵਾਲੇ ਕਰੰਬਸ ਵੀ ਸਾਰੇ ਹੋ ਚੁੱਕੇ ਆ ਗ੍ਰਾਈਂਡ। ਗਾਇਸ, ਹੁਣ ਆਪਾਂ ਆਲੂਆਂ 'ਚ ਸਾਰੇ ਜਿਹੜੇ ਮਸਾਲੇ ਪਾਵਾਂਗੇ, ਫਿਰ ਤੁਹਾਨੂੰ ਆਪਾਂ ਦਿਖਾਉਂਦੇ ਆ। ਗਾਇਸ, ਹੁਣ ਆਪਾਂ ਪਾ ਲਾਂਗੇ ਨਮਕ, ਹੁਣ ਆਪਾਂ ਪਾ ਲਾਂਗੇ ਚਾਟ ਮਸਾਲਾ,
ਚਾਟ ਮਸਾਲਾ ਥੋੜਾ ਜਿਹਾ ਤੇ ਥੋੜਾ ਜਿਹਾ ਪਾਉਣਾ ਕਾਲੀ ਮਿਰਚ,
ਕਾਲੀ ਮਿਰਚ ਪਾ ਲਾਂਗੇ ਥੋੜੀ ਜਿਹੀ। ਗਾਇਸ, ਹੁਣ ਆਪਾਂ ਪਾ ਲਾਂਗੇ ਚਿਲੀ ਚਿਲੀ ਫਲੇਕਸ ਤੇ ਹੁਣ ਆਪਾਂ ਪਾ ਲਾਂਗੇ ਥੋੜੇ ਜਿਹੇ ਓਰੀਗੈਨੋ।
ਤੇ ਪਾਵਾਂਗੇ ਚਿਲੀ ਫਲੇਕਸ, ਥੋੜੀ ਜਿਹੀ ਪਾ ਲਾਂਗੇ ਓਰੀਗੈਨੋ।
ਹੁਣ ਆਪਾਂ ਪਾ ਲਾਂਗੇ ਗਾਇਸ
ਇੱਧਰ ਹਰੀ ਮਿਰਚ ਤੇ ਪਿਆਜ਼ ਪਾ ਲਾਂਗੇ ਆਪਾਂ।
ਸਾਰੇ ਮਿਸ਼ਰਣ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਸ ਤਰੀਕੇ ਨਾਲ। ਬੇਸਿਕ ਜਿਹੇ ਮਸਾਲੇ ਪੈਂਦੇ ਇਹਦੇ ਵਿੱਚ ਸਾਰੇ ਹੀ, ਕੋਈ ਔਖਾ ਨਹੀਂਗਾ ਤੇ ਡਿਸ਼ ਵੀ ਆਪਣੀ ਬਹੁਤ ਜ਼ਿਆਦਾ ਟੇਸਟੀ ਬਣਦੀ। ਤੁਸੀਂ ਜ਼ਰੂਰ ਟਰਾਈ ਕਰਿਓ ਬਣਾ ਕੇ, ਆਪਣੇ ਘਰੇ ਹੀ ਬੱਚਿਆਂ ਨੂੰ ਬਣਾ ਕੇ ਦਿਓ, ਜ਼ਰੂਰ ਪਸੰਦ ਆਉਣਗੇ ਬੱਚਿਆਂ ਨੂੰ ਤੇ ਬਾਹਰ ਦੇ ਬਰਗਰ ਬੱਚੇ ਖਾਣਾ ਭੁੱਲ ਜਾਣਗੇ ਤੇ ਘਰ ਦੇ ਵਿੱਚ ਹੀ ਕਿਹਾ ਕਰਨਗੇ ਬਣਾ ਕੇ ਦਿਓ
ਉਲਟਾ ਪੁਲਟਾ
ਬਰਗਰ। ਹੁਣ ਦੇਖੋ ਆਪਾਂ ਮਸਾਲਾ ਏਦਾਂ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਸਾਰੇ ਮਸਾਲੇ ਇਹਦੇ ਵਿੱਚ ਐਡ ਕਰਕੇ। ਹਾਂਜੀ, ਆਪਣਾ ਦੇਖੋ ਸਾਰਾ ਮਿਸ਼ਰਣ ਰੈਡੀ ਹੋ ਗਿਆ ਵਾ। ਹੁਣ ਅੱਗੇ ਦਿਖਾਉਂਦੇ ਤੁਹਾਨੂੰ ਕਿਵੇਂ ਕਿਵੇਂ ਕਰਨਾ।
ਤੇ ਗਾਇਸ ਇੱਥੇ ਆਪਾਂ ਬਣਾ ਰੈਡੀ ਕਰ ਲਏ ਸੀਗੇ,
ਹਾਂਜੀ, ਹੁਣ ਆਪਾਂ ਪੀਜ਼ਾ ਸੌਸ ਲਗਾ ਲੈਣੀ ਆ ਬ੍ਰੈਡ ਦੇ ਉੱਪਰ ਇਸ ਤਰੀਕੇ ਨਾਲ। ਪੀਜ਼ਾ ਸੌਸ ਚੰਗੀ ਤਰ੍ਹਾਂ ਆਪਾਂ ਲਗਾ ਕੇ ਤੇ ਇਹਦੇ ਵਿੱਚ ਆਪਾਂ ਪਾ ਲੈਣੀ ਚੀਜ਼। ਚੀਜ਼ ਨੂੰ ਮੈਂ ਇਸ ਤਰ੍ਹਾਂ ਤਰੀਕੇ ਨਾਲ ਕੱਟ ਲਿਆ ਸੀਗਾ ਤੇ ਇਸ ਤਰ੍ਹਾਂ ਪਾ ਲਾਂਗੇ ਤੇ ਇਹਨੂੰ ਆਪਾਂ ਇਸ ਤਰ੍ਹਾਂ ਬੰਦ ਕਰ ਲੈਣਾ। ਇਹਦੇ ਉੱਪਰੋਂ ਆਪਾਂ ਆਲੂਆਂ ਦੀ ਕੋਟਿੰਗ ਕਰਾਂਗੇ ਉਲਟਾ ਪੁਲਟਾ ਬਰਗਰ ਬਣਾਉਣ ਲਈ।
ਕਿਉਂਕਿ ਗਾਇਸ ਬ੍ਰੈਡ ਅੰਦਰ ਹੋ ਗਿਆ, ਟਿੱਕੀ ਉਹਦੀ ਬਾਹਰ ਹੋ ਗਈ
ਯੈਸ, ਹੁਣ ਦੇਖੋ ਇਸ ਤਰੀਕੇ ਦੇ ਨਾਲ ਆਪਾਂ ਆਲੂਆਂ ਦੀ ਕੋਟਿੰਗ ਕਰ ਦੇਣੀ ਚੰਗੀ ਤਰ੍ਹਾਂ।
ਬਾਹਰਲੇ ਪਾਸੇ।
ਹੁਣ ਦੇਖੋ ਇਸ ਤਰੀਕੇ ਦੇ ਨਾਲ ਆਪਾਂ ਚੰਗੀ ਤਰ੍ਹਾਂ ਆਲੂ ਲਗਾ ਕੇ ਇਹਨੂੰ ਸੈੱਟ ਕਰ ਲੈਣਾ ਆਪਾਂ ਇਸ ਤਰ੍ਹਾਂ ਬਰਗਰ ਦੀ ਸ਼ੇਪ ਵਾਂਗੂ। ਹਾਂਜੀ, ਆਹ ਦੇਖੋ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਆਲੂਆਂ ਦੀ ਕੋਟਿੰਗ ਕਰਕੇ ਤੇ ਇਸ ਤਰ੍ਹਾਂ ਦੀ ਸ਼ੇਪ ਆਪਾਂ ਦੇ ਦੇਣੀ ਬਰਗਰ ਦੀ।
ਸ਼ੇਪ।
ਤੇ ਅੱਗੇ ਵੀ ਜਿਵੇਂ ਕਰਨਾ ਤੁਹਾਨੂੰ ਉਹ ਵੀ ਦੱਸਦੇ ਆ ਤੁਹਾਨੂੰ ਅਸੀਂ। ਤੇ ਪਹਿਲਾਂ ਆਪਾਂ ਰੈਡੀ ਕਰ ਲਈਏ ਸਾਰੇ। ਹਾਂਜੀ, ਆਪਾਂ ਇਸੇ ਤਰੀਕੇ ਨਾਲ ਸਾਰੇ ਰੈਡੀ ਕਰ ਲਾਂਗੇ।
ਸੈਕਿੰਡ ਬਰਗਰ ਵੀ ਗਾਇਸ ਆਪਾਂ ਤਿਆਰ ਕਰ ਰਹੇ ਹਾਂ ਇਦਾਂ ਹੀ। ਗਾਇਸ ਕਿੰਨਾ ਕਿੰਨਾ ਨੇ ਪਹਿਲਾਂ ਵੀ ਇਹ ਮਤਲਬ ਟਰਾਈ ਕੀਤਾ ਹੋਇਆ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਅਸੀਂ ਤਾਂ ਫਸਟ ਟਾਈਮ ਹੀ ਕਰ ਰਹੇ ਹਾਂ, ਹਨਾ?
ਮੈਨੂੰ ਤਾਂ ਨਹੀਂ ਲੱਗਦਾ ਕਿਸੇ ਨੇ ਟਰਾਈ ਕੀਤਾ ਹੋਊਗਾ।
ਰੈਸਟੋਰੈਂਟਸ 'ਚ ਮਿਲਦੇ ਹੀ ਆ ਬਰਗਰ,
ਨਹੀਂ, ਘਰੇ ਕਹਿ ਰਹੀ ਹਾਂ, ਘਰੇ ਟਰਾਈ ਕਰਨ ਦੀ।
ਘਰੇ ਨਹੀਂ ਕੀਤਾ ਹੋਣਾ ਬਣਾ ਕੇ ਆਪ।
ਹਮ।
ਹਾਂਜੀ, ਆਪਾਂ ਆਇਲ ਨੂੰ ਗਰਮ ਧਰ ਦਾਂਗੇ।
ਆਪਾਂ ਗਾਇਸ ਕੱਚ ਦੇ ਬਾਉਲ 'ਚ ਪਾਇਆ ਹੋਇਆ ਵਾ।
ਆਇਲ ਨੂੰ ਧਰਤਾ ਗਰਮ।
ਹੁਣ ਜਦੋਂ ਗਰਮ ਹੋ ਜਾਊਗਾ, ਫਿਰ ਆਪਾਂ ਫਰਾਈ ਕਰ ਲਾਂਗੇ। ਬਰਗਰਸ ਬਣ ਗਏ ਸੀਗੇ ਤੇ ਆਪਾਂ ਪਹਿਲਾਂ ਆਹ ਵਾਲੇ ਰੈਡੀ ਕਰ ਲਏ ਸੀ ਤੇ ਹੁਣ ਆਪਾਂ ਕੋਟਿੰਗ ਕਰ ਲਾਂਗੇ ਉੱਪਰੋਂ ਆਲੂਆਂ ਦੀ। ਤੇ ਉਸ ਤੋਂ ਬਾਅਦ ਆਪਾਂ ਨਾ ਗਾਇਸ ਮੈਦੇ ਨੂੰ, ਮੰਮਾ ਕੀ ਕਰਨਾ ਉਸ ਤੋਂ ਬਾਅਦ?
ਮੈਦੇ ਦਾ ਥੋੜਾ ਜਿਹਾ ਘੋਲ ਬਣਾਵਾਂਗੇ, ਉਹਦੇ ਵਿੱਚ ਡਿਪ ਕਰ ਕਰਕੇ ਆਪਾਂ ਬ੍ਰੈਡ ਬ੍ਰੈਡ ਕ੍ਰਮਸ ਦੇ ਉੱਪਰ ਲਗਾ ਲਗਾ ਕੇ ਫਿਰ ਫਰਾਈ ਕਰਾਂਗੇ।
Bread crumbs. ਗਾਇਸ, ਬ੍ਰੈਡ ਕ੍ਰਮਸ ਨਾਲ ਨਾ ਆਪਣੇ ਫਰਾਈ ਵਧੀਆ ਹੋ ਜੂਗੇ, ਕ੍ਰਿਸਪੀ ਬਣਦੇ ਆ।
ਕ੍ਰਿਸਪੀ ਬਣਦੇ ਆ।
ਹੁਣ ਆਪਾਂ ਰੈਡੀ ਕਰ ਲਾਂਗੇ ਬਰਗਰਸ। ਗਾਇਸ, ਜੇ ਤੁਸੀਂ ਚਾਹੋ ਤਾਂ ਬਾਅਦ ਚੋਂ ਵੀ ਟੋਮੈਟੋ ਸੌਸ ਨਾਲ ਖਾ ਸਕਦੇ ਹੋ, ਬਟ ਪਹਿਲਾਂ ਵੀ ਲਾ ਸਕਦੇ, ਅਸੀਂ ਭੁੱਲ ਗਏ, ਇਸ ਕਰਕੇ ਅਸੀਂ ਬਾਅਦ ਚੋਂ ਖਾ ਲਾਂਗੇ ਨਾ ਮੰਮਾ?
ਨਹੀਂ, ਕੱਲੀ ਪੀਜ਼ਾ ਸੌਸ ਹੀ ਲਾਉਣੀ ਸੀਗੀ ਉੱਪਰੋਂ, ਇਹਦੇ ਨਾਲ ਖਾਓ, ਵਧੀਆ ਲੱਗਦੀ।
ਤੇਲ ਇੱਥੇ ਆਪਣਾ ਗਰਮ ਹੋ ਰਿਹਾ ਵਾ।
ਸਾਰੇ ਰੈਡੀ ਕਰਨ ਤੋਂ ਬਾਅਦ ਚੋਂ ਫਿਰ ਦਿਖਾਉਂਦੇ ਤੁਹਾਨੂੰ ਅੱਗੇ।
ਤੇ ਗਾਇਸ, ਇੱਥੇ ਆਪਾਂ ਸਾਰੇ ਆਪਣੇ ਉਲਟੇ ਪੁਲਟੇ ਬਰਗਰ ਬਣਾ ਕੇ ਰੈਡੀ ਕਰ ਲਏ।
ਰੈਡੀ ਕਰ ਲਏ ਨੇ ਤੇ ਇਧਰ ਬ੍ਰੈਡ ਕ੍ਰਮਸ ਆਪਣਾ ਪਿਆ ਹੋਇਆ ਤੇ ਇਧਰ ਆਇਲ ਵੀ ਆਪਣਾ ਗਰਮ ਹੋ ਚੁੱਕਿਆ ਤੇ ਇਧਰ ਮੈਂ ਮੈਦਾ ਪਾ ਕੇ ਤੇ ਇਹਦਾ ਬਣਾ ਲਾਂਗੀ ਘੋਲ ਤੇ ਫਿਰ ਆਪਣੇ ਰੈਡੀ ਕਰਾਂਗੇ ਆਪਾਂ ਉਲਟੇ ਪੁਲਟੇ ਬਰਗਰ।
ਗਾਇਸ, ਆਪਣੇ ਅੱਠ ਬਰਗਰਸ ਬਣੇ ਨੇਗੇ। ਇੱਕ ਆਪਾਂ ਬ੍ਰੈਡ ਦਾ ਪੈਕੇਟ ਲਿੱਤਾ ਸੀਗਾ। ਤੇ ਅੰਮਾ, ਆਪਾਂ ਆਲੂ ਕਿੰਨੇ ਕੁ ਲਿੱਤੇ ਸੀਗੇ?
ਆਲੂ ਆਪਾਂ ਨੌ ਦਸ ਆਲੂ ਲਏ ਹੋਣੇ। ਆਹ ਦੇਖੋ, ਘੋਲ ਆਪਣਾ ਰੈਡੀ ਆ।
ਉਹਨੇ ਨਾਲ
ਤੇ ਹਾਂਜੀ, ਆਪਾਂ ਇਸ ਤਰੀਕੇ ਦੇ ਨਾਲ ਆਪਣਾ ਉਲਟਾ ਪੁਲਟਾ ਬਰਗਰ ਲੈ ਲੈਣਾ ਤੇ ਇਹਨੂੰ ਆਪਾਂ ਡਿਪ ਕਰ ਲਾਂਗੇ। ਦੇਖੋ, ਇਸ ਤਰੀਕੇ ਦੇ ਨਾਲ
ਮੈਦੇ 'ਚ। ਹੁਣ ਆਪਾਂ ਇੱਥੇ ਲਾ ਲਾਂਗੇ ਬ੍ਰੈਡ ਕ੍ਰਮਸ।
ਬ੍ਰੈਡ ਕ੍ਰਮਸ ਆਪਾਂ ਚੰਗੀ ਤਰ੍ਹਾਂ ਲਗਾ ਲੈਣੀ ਉੱਪਰ ਇਸ ਤਰੀਕੇ ਦੇ ਨਾਲ। ਆਹ ਦੇਖੋ, ਇਸ ਤਰੀਕੇ ਦੇ ਨਾਲ ਬ੍ਰੈਡ ਕ੍ਰਮਸ ਲਗਾ ਕੇ ਤੇ ਆਇਲ ਦੇ ਵਿੱਚ ਪਾਈ ਜਾਵਾਂਗੇ, ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਨਗੇ ਫਿਰ। ਦੇਖੋ, ਇਸ ਤਰੀਕੇ ਨਾਲ ਲਗਾ ਲੈਣੀ ਤੇ ਆਪਾਂ ਹਲਕੇ ਜਿਹੇ ਹੱਥਾਂ ਨਾਲ ਹੀ ਕਰ ਦਾਂਗੇ ਜ਼ਿਆਦਾ।
ਗਾਇਸ, ਗਰਮ ਬਹੁਤ ਜ਼ਿਆਦਾ ਵਾ ਆਇਲ।
ਕੋਈ ਗੱਲ ਨਹੀਂ, ਬਸ ਬਣ ਜਾਣਾ।
ਗਾਇਸ, ਪਟਾਕੇ ਮਾਰਦਾ ਪਿਆ ਵਾ ਆਇਲ।
ਗਰਮ ਹੋ ਜਾਏ ਤੇ ਮਾਰੂ ਬਈ ਪਟਾਕੇ। ਇਹਨੂੰ ਆਪਾਂ ਕੱਢ ਲਈਏ ਪਹਿਲਾਂ, ਫਿਰ ਦੂਸਰਾ ਬਣਾ ਪਾਵਾਂਗੇ।
ਫਿਰ ਦੂਜਾ ਪਾਵਾਂਗੇ ਆਪਾਂ। ਤੇ ਗਾਇਸ, ਆਪਾਂ ਆਹ ਵਾਲਾ ਕੱਢ ਲਾਂਗੇ, ਬਹੁਤ ਜ਼ਿਆਦਾ ਫਰਾਈ ਹੋ ਗਿਆ ਜਲਦੀ।
ਤੇਲ ਜ਼ਿਆਦਾ ਗਰਮ ਸੀਗਾ ਨਾ, ਇਸ ਕਰਕੇ। ਤੇ ਆ ਦੇਖੋ,
ਹੁਣ ਆਪਾਂ ਬਟਰ ਪੇਪਰ ਤੇ ਰੱਖ ਲਾਂਗੇ, ਦੂਸਰਾ ਵੀ ਬਣਾ ਲਾਂਗੇ। ਹੁਣ ਆਪਾਂ ਇੱਥੇ ਲਾ ਲਾਂਗੇ ਬ੍ਰੈਡ ਕ੍ਰਮਸ।
ਹਾਂਜੀ, ਇਸੇ ਤਰੀਕੇ ਨਾਲ ਆਪਾਂ ਇਹਦੇ ਤੇ ਵੀ ਬ੍ਰੈਡ ਕ੍ਰਮਸ ਲਗਾ ਕੇ ਇਹਨੂੰ ਵੀ ਕਰ ਲਾਂਗੇ ਫਰਾਈ।
ਇਹਨੂੰ ਫਰਾਈ ਕਰ ਲਾਂਗੇ।
ਆਪਾਂ ਕੜਾਹੀ ਅੱਜ ਛੋਟੀ ਲਈ ਹੈ ਨਾ, ਇਸ ਕਰਕੇ ਦਿੱਕਤ ਆ ਰਹੀ ਹੈ। ਇੱਕ ਹੋਰ ਪੈ ਜਾਊਗਾ।
ਹੁਣ ਆਪਾਂ ਥਰਡ ਵਾਲਾ ਵੀ ਬਣਾ ਲਾਂਗੇ। ਇੱਥੇ ਲਾ ਲਾਂਗੇ ਬ੍ਰੈਡ ਕ੍ਰਮਸ।
ਇਸ ਤਰੀਕੇ ਨਾਲ ਆਪਾਂ ਇਹਨੂੰ ਉੱਪਰੋਂ ਨੱਪ ਲੈਣਾ ਵਾ, ਜੋ ਕਿ ਆਪਣੇ ਬ੍ਰੈਡ ਕ੍ਰਮਸ ਚੰਗੀ ਤਰ੍ਹਾਂ ਇਹਦੇ ਉੱਪਰ ਲਗਾ ਲੱਗ ਜਾਣ ਤੇ ਬਹੁਤ ਹੀ ਜ਼ਿਆਦਾ ਫਿਰ ਕ੍ਰਿਸਪੀ ਬਣੂਗਾ,
ਇਸ ਹੁਣ ਆਪਾਂ ਆਹ ਵਾਲਾ ਵੀ ਕੱਢ ਹੀ ਲਵਾਂਗੇ ਕਿਉਂਕਿ ਇਹ ਜ਼ਿਆਦਾ ਫਰਾਈ ਹੋ ਗਿਆ ਵਾ, ਹੈ ਨਾ ਮੰਮਾ?
ਕਿਉਂਕਿ ਆਲਮੋਸਟ ਆਪਣਾ ਸਾਰਾ ਕੁਝ ਤਾਂ ਵਧੀਆ, ਕਿਉਂਕਿ ਆਲੂ ਵੀ ਬੋਇਲਡ ਨੇ ਤੇ
ਇਸ ਕਰਕੇ ਆਪਣਾ ਜਲਦੀ ਫਰਾਈ ਹੋ ਗਿਆ। ਹੁਣ ਆਪਾਂ ਆਹ ਵਾਲਾ ਪਾ ਦਾਂਗੇ,
ਇਹਨੂੰ ਵੀ ਆਪਾਂ ਕੱਢਤਾ।
ਆਪਾਂ ਆਹ ਵੀ ਪਾ ਦਾਂਗੇ ਵਿੱਚ।
ਇਸੇ ਤਰੀਕੇ ਨਾਲ ਹੀ ਆਪਾਂ ਸਾਰੇ ਬ੍ਰੈਡ ਕ੍ਰਮ ਬ੍ਰੈਡ ਕ੍ਰਮਸ ਲਗਾ ਲਗਾ ਬ੍ਰੈਡ ਕ੍ਰਮਸ ਲਗਾ ਕੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਰੱਖ ਲੈਣੇ ਆ ਤੇ ਫਰਾਈ ਕਰ ਲਾਂਗੇ।
ਤੇ ਗਾਇਸ, ਉਸ ਤੋਂ ਆਪਾਂ ਉਸ ਤੋਂ ਬਾਅਦ ਆਪਾਂ ਕਟਰ ਨਾਲ ਕੱਟ ਲਾਂਗੇ ਵਿੱਚੋਂ। ਤੇ ਗਾਇਸ, ਆ ਦੇਖੋ ਆਪਣੇ ਕਿੰਨੇ ਜ਼ਿਆਦਾ ਕ੍ਰਿਸਪੀ ਬਣੇ ਆ। ਇੱਥੇ ਆਪਣਾ ਆਹ ਵਾਲਾ ਫਰਾਈ ਹੋ ਗਿਆ, ਹੁਣ ਆਪਾਂ ਇਹਨੂੰ ਵੀ ਕੱਢ ਲਾਂਗੇ।
ਤੇ ਸਾਰੇ ਰੈਡੀ ਕਰ ਲਏ ਨੇ ਇੱਧਰ ਬਣਾ ਕੇ, ਉੱਪਰ ਬ੍ਰੈਡ ਕ੍ਰਮਸ ਲਗਾ ਲਈ ਆ।
ਹੁਣ ਆਪਾਂ ਗਾਇਸ ਆਹ ਵਾਲਾ ਵੀ ਕੱਢ ਲਾਂਗੇ।
ਹਾਂਜੀ, ਇੱਧਰ ਆਪਣਾ ਤੀਸਰਾ ਬਰਗਰ ਵੀ ਉਲਟਾ ਪੁਲਟਾ ਰੈਡੀ ਹੈ।
ਹੁਣ ਗਾਇਸ, ਆਪਾਂ ਚੌਥਾ ਬਰਗਰ ਵੀ ਪਾ ਦਾਂਗੇ।
ਇਸ ਵਾਰ ਆਪਾਂ ਦੋ ਪਾਤੇ ਆ, ਕਿਉਂਕਿ ਪਹਿਲਾਂ ਜ਼ਿਆਦਾ ਆਇਲ ਗਰਮ ਸੀ, ਇਸ ਕਰਕੇ ਉਛਲਦਾ ਪਿਆ ਸੀਗਾ।
ਆਪਣੇ ਦੋਨੇ ਫਰਾਈ ਹੋ ਰਹੇ ਆ। ਗਾਇਸ, ਆਪਣੇ ਆਹ ਵਾਲੇ ਵੀ ਆਪਣੇ ਫਰਾਈ ਹੋ ਚੁੱਕੇ ਆ ਤੇ ਆਪਾਂ ਕੱਢਤਾ ਸੀਗਾ ਪਹਿਲਾਂ ਇੱਕ, ਹੁਣ ਆਪਾਂ ਵੀ ਕੱਢਤਾ ਤੇ ਆਪਾਂ ਆਹ ਵਾਲੇ ਵੀ ਪਾ ਦਾਂਗੇ।
ਇੱਕ ਇੱਕ ਕਰਕੇ ਪਾਵਾਂਗੇ।
ਤੇ ਗਾਇਸ, ਆਪਣਾ ਆਹ ਵਾਲਾ ਬਰਗਰ ਟੁੱਟ ਚੁੱਕਿਆ ਵਾ, ਬਾਕੀ ਆਪਣੇ ਸਹੀ ਹੋ ਚੁੱਕੇ ਆ ਤੇ ਆਪਣੇ ਆਹ ਟੂ ਬਰਗਰਸ ਬਚੇ ਆ। ਹੁਣ ਆਪਾਂ ਇਹਨਾਂ ਨੂੰ ਵੀ ਫਰਾਈ ਕਰ ਲਾਂਗੇ। ਤੇ ਗਾਇਸ, ਇੱਥੇ ਆਪਣੇ ਉਲਟੇ ਪੁਲਟੇ ਬਰਗਰ ਹੋ ਚੁੱਕੇ ਨੇ ਰੈਡੀ।
ਹਾਂਜੀ, ਆਪਣੇ ਉਲਟੇ ਪੁਲਟੇ ਬਰਗਰ ਬਣ ਕੇ ਰੈਡੀ ਆ ਜੀ। ਤੇ ਤੁਹਾਨੂੰ ਅੱਜ ਦਾ ਵਲੌਗ ਸਾਡਾ ਵਧੀਆ ਲੱਗਾ ਹੋਵੇ ਤੇ ਲਾਈਕ ਕਰ ਦਿਓ। ਤੇ ਹੁਣ ਵਲੌਗ ਦਾ ਕਰਦੇ ਐਂਡ। ਧੰਨਵਾਦ ਜੀ ਸਾਰਿਆਂ ਦਾ, ਬਾਏ।
ਬਾਏ।